ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਆਪਾਂ ਚੱਲੇ ਹਾਂ ਜੀ ਕਰੋਏਸ਼ੀਆ ਵਿੱਚ। ਪੰਜਾਬੀ ਸਮੂਹ ਸੰਗਤ ਨੇ ਵਿਸਾਖੀ ਕਰਕੇ ਆਪਣੇ ਸਹਿਯੋਗ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਤੇ ਨਾਲ ਲੰਗਰ ਲਾਇਆ, ਲੰਗਰ ਦੀ ਸੇਵਾ ਨਿਭਾਈ ਆ। ਤੇ ਹੁਣ ਆਪਾਂ ਚੱਲਦੇ ਹਾਂ।
ਆ ਤੂੰ ਬਠਿੰਡੇ ਵਾਲਾ।
ਹੁਣ ਆਪਾਂ ਚੱਲੇ ਹਾਂ ਸਾਰੇ ਮੁੰਡੇ ਇਕੱਠੇ ਹੋ ਕੇ, ਸਾਰਿਆਂ ਨੇ ਪੱਗਾਂ ਬੰਨੀਆਂ ਤੇ ਬੇਨਤੀ ਕੀਤੀ ਗਈ ਸੀ ਬਾਈਆਂ ਵੱਲੋਂ ਕਿ ਸਾਰੇ ਪੱਗਾਂ ਬੰਨ੍ਹ ਕੇ ਆਵੇ ਜਿੰਨੇ ਵੀ ਆ ਮੁੰਡੇ। ਟਰਾਮ ਆ ਗਈ ਆ ਤੇ ਹੁਣ ਆਪਾਂ ਟਰਾਮ ਦੇ ਵਿੱਚ ਜਾਵਾਂਗੇ ਉੱਥੇ ਸਾਰੇ। ਪਹੁੰਚ ਗਏ ਅਸੀਂ ਲੋਕੇਸ਼ਨ ਤੇ, ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ ਆ। ਇੱਧਰ ਫਰੂਟ ਵਗੈਰਾ ਦਾ ਲੰਗਰ ਲਾਇਆ ਹੋਇਆ ਸੀ। ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ। ਸਾਹਮਣੇ ਸਾਰੀ ਸੰਗਤ ਬੈਠੀ ਹੋਈ ਆ।
ਨੀਤ ਭਗਤ ਕਰੋ ਪ੍ਰਭ ਕੀ ਨਿਤ ਨੀਤ, ਏਕ ਓਟ ਏਕੋ ਆਧਾਰ, ਨਾਨਕ ਮੰਗੇ ਨਾਮ ਪ੍ਰਸਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਲੌਗ ਗਿਆ ਵਾ।
ਹੋਰ ਮਨਪ੍ਰੀਤ ਭਾਜੀ। ਅੱਜ ਆਪਾਂ ਇਕੱਠੇ ਹੋਏ ਹਾਂ ZAGREB ਕਰੋਏਸ਼ੀਆ ਦੇ ਵਿੱਚ ਵਿਸਾਖੀ ਦੇ ਤਿਉਹਾਰ ਦੇ ਉੱਤੇ, ਜੋ ਕਿ ਇੱਥੋਂ ਸਾਧ ਸੰਗਤ ਨੇ ਰਲ ਕੇ ਸੰਗਤ ਦੇ ਸਹਿਯੋਗ ਦੇ ਨਾਲ ਵਿਸਾਖੀ ਦਾ ਤਿਉਹਾਰ ਮਨਾਇਆ ਆ ਤੇ ਅੱਜ ਆਪਾਂ ਉੱਥੇ ਪਹੁੰਚੇ ਆ।
ਦੇਗ ਪ੍ਰਸ਼ਾਦ ਮੇਰਾ ਭਰਾ ਕੋ ਰਹਿ ਗਿਆ ਹੋਵੇ। ਦੇਗ ਪ੍ਰਸ਼ਾਦ ਭਾਜੀ।
ਮਨਾ ਲਿਆ ਜੀ ਅਸੀਂ ਵਿਸਾਖੀ ਦਾ ਤਿਉਹਾਰ, ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਤੇ ਕਰਦੇ ਹਾਂ ਬਲੌਗ the and, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ।